ਕਰਾਂ ਸਟਾਰਟ? ਆ ਜਾ ਇੱਧਰ ਤੂੰ ਬੈਠੀ, ਇੱਕ ਵਾਰੀ ਬੈਠੀ ਫਰੇਮ 'ਚ ਦੇਖਾਂ ਤੂੰ ਆਈ ਨਾ। ਤੂੰ ਆਂਦਾ ਨਹੀਂ, ਅੱਗੇ ਨੂੰ ਹੋ ਕੇ ਬਹਿ, ਕੁਰਸੀ ਅੱਗੇ ਨੂੰ ਖਿੱਚ, ਕੁਰਸੀ ਅੱਗੇ ਨੂੰ ਖਿੱਚ ਤੇ ਆਉਂਦਾ ਹੀ ਨਹੀਂ ਹੈਗਾ ਫਿਰ।
ਉਹ ਅੰਦਰ ਆ ਰਹੇ, ਮਾੜਾ ਕਹਿ ਦੇ ਵੀ ਕਦੇ ਚੁੱਪ ਕਰ ਜਾ।
ਕੌਣ ਹੈ?
ਜਵਾਕ ਜਾ ਕਿਤੇ ਆ ਕੇ ਗਾਹ ਪਾ ਦੇ।
ਬਸ ਹੁਣ ਬੈਠੀ।
ਕੌਣ ਹੈ?
ਜਵਾਕ ਜਾ ਰਿਹਾ, ਮੈਂ ਕਿਤੇ ਗਾਹ ਪਾ ਦੇ ਹੁਣ ਸਰ।
ਆ ਜਾ, ਆ ਜਾ, ਪਿੱਛੇ ਆ ਜਾ।
ਉਹ ਤਾਂ ਆਪਣਾ ਹੀ ਹੈ, ਕੋਈ ਗੱਲ ਨਹੀਂ।
ਆਇਆ ਮਨਵੀਰ, ਛੋਟੇ ਭਾਈ ਆ ਜਾਓ।
ਚੱਲ ਆ ਜਾ।
Keep silent brother.
ਰਾਜੇ ਬੋਲੀ ਨਾ, ਮੜਦਾ ਸੀਨ ਚੱਲ ਰਿਹਾ। ਉਹ ਕਰਦਾ ਜੀ ਸਟਾਰਟ।
ਜੀ ਬਿਲਕੁਲ।
ਐਕਸ਼ਨ।
ਕੌਣ ਹੈ ਤੂੰ?
ਗੁੱਸੇ ਕਾਹਤੋਂ ਹੁੰਦੇ ਹੋ? ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ।
ਓਹੋ, ਪੈ ਜਾਂਦੇ, ਕਿਉਂ ਲੱਗ ਗਿਆ ਇੱਥੇ ਆ ਕੇ ਬੋਲੀਆਂ ਪਾਉਣ? ਜਾਂ ਬਾਹਰ ਜਾ ਕੇ ਖੇਡ ਲੈ, ਪੈ ਜਾਂਦੇ ਮੈਨੂੰ।
ਆ ਗੁੱਸੇ ਕਰ ਕਲਾਂ। ਓਏ ਤੈਨੇ ਐ ਨਹੀਂ ਕਹਿਣਾ ਸੀ।
ਨਹੀਂ
ਓਏ ਨਹੀਂ ਬੇਬੀ, ਉੱਥੇ ਐ ਕਹੂਗਾ, ਅੱਛਾ ਤੂੰ ਪਛਾਣ ਹੈ।
ਇਹਦੀ ਮੰਮੀ ਲੜਦੀ ਸਿਆ ਬੋਲੀ ਪਾਉਣ ਤੋਂ।
ਹੈ।
ਇਹਦੀ ਮੰਮੀ ਉਹਦੇ ਲੜਦੀ ਸਿਆ ਬੋਲੀ ਪਾਉਣ ਤੋਂ ਇਹਨੂੰ।
ਨਾ।
ਨਹੀਂ ਨਹੀਂ ਤਾਂ ਉਹ ਕਹਿ, ਉਹ ਇਹਨੂੰ ਐ ਵੀ ਕਿਤਾਬ ਪਾਈ ਆ ਗਈ।
ਕੀ ਕਹਿੰਦੀ ਸੀ?
ਤੇਰੀ ਗੱਲ ਤਾਂ ਮੈਨੂੰ ਤਾਂ ਪਤਾ ਨਹੀਂ।
ਉਹ ਨਹੀਂ, ਇਹਦੀ ਮੰਮੀ ਕੁਝ ਨਹੀਂ ਕਹਿੰਦੀ ਨੂੰ।
ਨਾਲੇ ਤੈਨੂੰ ਤੈਨੂੰ ਕਮੈਂਟ
ਨਹੀਂ, ਤੂੰ ਉੱਠ ਕੇ ਨਹੀਂ ਜਾਣਾ ਸੀ, ਤੂੰ ਉੱਠ ਕੇ ਨਹੀਂ ਜਾਣਾ ਸੀ।
ਤੈਨੇ ਐ ਕਹਿਣਾ ਸੀ, ਅੱਛਾ ਪਛਾਣਿਆ ਨਹੀਂ।
ਜਵਾਕ ਲੈਨੇ ਹੋ,
ਜਦੋਂ ਉਹਦੀਆਂ ਅੱਖਾਂ ਫੇਰ ਬੰਦ ਕਰ ਲਿਆ, ਫੇਰ ਲੱਗੀ
ਹੈ।
ਆਹ ਬੋਲੀ।
ਵਜਾਉਣ, ਫੇਰ ਬੋਲੀ ਹੋਰ ਪਾ ਦੀ। ਪਹਿਲਾਂ ਹੀ ਨਾ ਕਹੀਂ ਵੀ ਗੁੱਸੇ ਕਿਉਂ ਹੁੰਦੇ ਹੋ।
ਕੁਝ ਨਹੀਂ ਹੁੰਦਾ।
ਜਦੋਂ ਉਹਨੇ ਕਿਹਾ ਵੀ ਤੁਸੀਂ ਕੌਣ,
ਆ ਆ ਕਹਿਣ ਕਿੰਨਾ ਕਹਿੰਦੇ ਨੇ, ਗੁੱਸੇ ਕਾ ਤੁਮ ਹੋ।
ਨਹੀਂ, ਉਹ ਵਾਲੀ ਪਾ ਦੀ, ਬਾਂਦਰ ਦੀ ਬੁੱਥੀ ਵਾਲੀ ਬੋਲੀ ਪਾ ਦੀ।
ਬੜਾ ਵਧੀਆ ਬੋਲੇ। ਚੱਲੀ ਚੱਲੀ ਤੂੰ।
ਆਉਂਦੀ ਹੈ ਨਾ?
ਓਏ, ਜਦੋਂ ਉਹ ਤੈਨੂੰ ਤਾਰ ਕੇ ਨਾ ਮਾੜਾ ਜਿਹਾ ਪੈ ਜਾ ਕਰਨਗੇ, ਤੂੰ ਫੇਰ ਵਜਾਉਣ ਲੱਗ
ਕਿਵੇਂ ਸੀਗੀ?
ਸੱਟ ਕਿੰਨੇ ਦੇ ਠੂਠੀ।
ਫਿਰ ਤੀਜੀ ਵਾਰੀ ਫਿਰ ਉਹ ਮਾਰੂ ਲਬੜਾ ਨਹੀਂ ਵਗਦਾ, ਫਿਰ ਉੱਠ ਕੇ ਭੱਜ ਨਹੀਂ।
ਹੈ। ਤੈਨੇ ਉੱਠਣਾ ਹੀ ਨਹੀਂ।
ਫਿਰ ਐ ਕਹਿੰਦੇ ਪਛਾਣਿਆ ਐ।
ਪਹਿਲਾਂ ਇਹਨੂੰ ਪਰੇਸ਼ਾਨ ਕਰਕੇ ਜਾਣਾ ਇਹਨੂੰ।
ਹੂੰ।
ਤੈਨੇ ਜਾਣਾ ਨਹੀਂ ਹਲੇ। ਕਹਦੇ ਕਿਉਂ ਜੀ, ਮੇਰਾ ਘਰ ਹੈ, ਮੈਂ ਕਿੱਥੇ ਜਾਵਾਂ? ਐ ਕਹਿਣਾ।
ਅੱਛਾ,
ਕਹਦੇ ਜੀ ਤੁਸੀਂ ਕੌਣ? ਇਹਨਾਂ ਨੂੰ ਪੁੱਛਣਾ। ਐਨ ਵਧੀਆ ਸੀਨ ਬਣੂਗਾ ਇਹ। ਇਹ ਜਦੋਂ ਤੈਨੂੰ ਪੁੱਛਣਗੇ ਨਾ ਮੈਡਮ, ਕਹਦੇ ਤੂੰ ਕੌਣ? ਕਹਦੇ ਮੈਂ ਤਾਂ ਮਨਵੀਰ ਹਾਂ। ਕਹਿੰਦਾ ਜੀ ਤੁਸੀਂ ਕੌਣ? ਠੀਕ ਹੈ, ਪੂਰਾ ਐਨ ਵਧੀਆ ਰੋਬ ਨਾਲ ਪੁੱਛਣਾ।
ਚੱਲ ਚੱਲ ਚੱਲ, ਕਰ ਸੀਨ।
ਆ ਜਾ।
ਦੁਬਾਰਾ ਤੋਂ
ਜੇ ਭੱਜਿਆ ਨਾ ਮੈਂ ਕੁੱਟੂ, ਦੇਖ ਲੈ।
ਹਾਂ, ਭੱਜਣਾ ਨਹੀਂ ਇਹਨਾਂ ਦੇ ਕਹਿਣ ਤੋਂ। ਜੇ ਤੁਹਾਨੂੰ ਕਹਿਣਗੇ ਵੀ ਨਾ,
ਉਹ ਸੋਹਣਾ ਵਾਲਾ ਕਹਿ ਦਿੰਦੇ ਯਾਰ ਉਹ।
ਜੇ ਕਹਿਣਗੇ ਵੀ ਕਿ ਜਾ ਇੱਥੋਂ ਬਾਹਰ, ਕਹਦੇ ਮੈਂ ਕਿਉਂ ਜਾਵਾਂ ਜੀ, ਮੇਰਾ ਤਾਂ ਘਰ ਆ। ਕਹਿੰਦਾ ਜੀ ਤੁਸੀਂ ਵੀ ਤੁਸੀਂ ਜਾਓ ਜੇ ਜਾਣਾ ਹਨਾ। ਜਦੋਂ ਤੁਹਾਨੂੰ ਪੁੱਛਣਗੇ ਵੀ ਤੁਸੀਂ ਕੌਣ, ਤੂੰ ਕਹਦੇ ਮੈਂ ਤਾਂ ਮਨਵੀਰ ਹਾਂ ਜੀ, ਤੁਸੀਂ ਕੌਣ? ਬਸ ਇਹਨਾਂ ਦੇ ਸਵਾਲ ਦਾ ਜਵਾਬ ਇਹਨਾਂ ਨੂੰ ਮੋੜ ਕੇ ਕਹਿਣਾ। ਚੱਲ ਆ ਜਾ।
ਫਿਰ ਤਾਂ ਹੀ ਬੋਲੀ ਪਾਵਾਂ।
ਪਹਿਲਾਂ ਹਾਂ, ਚਾਹੇ ਉਹ ਪਾ ਦੀ, ਚਾਹੇ ਬਾਂਦਰ ਦੀ ਬੁੱਥੀ ਵਾਲੀ।
ਤੂੰ ਬੋਲੀਆਂ ਨਾ ਬੰਦ ਕਰੀ। ਜਦੋਂ ਉਹ ਫੇਰ ਅੱਖਾਂ ਬੰਦ ਕਰ ਲਿਆ ਕਰ, ਫੇਰ ਖੜਕਾ ਲਿਆ ਕਰ, ਫੇਰ ਬੋਲਣਗੇ, ਫੇਰ ਬੋਲੀ ਪਾ ਦਿਆ ਕਰੀ।
ਹਾਂ, ਇਹਨਾਂ ਨੂੰ ਸੁਣ ਨਹੀਂ ਦੇਣਾ। ਕਰਾਂ ਜੀ, ਸਮਝ ਗਏ ਨਾ? ਬੰਦ ਬੋਲੀ ਉਹਨਾਂ ਜੀ, ਕਿਹੜਾ ਬੋਲ ਰਿਹਾ?
ਬੋਲਿਆ ਨਾ ਭਾਈ।
ਐਕਸ਼ਨ।
ਕੌਣ ਹੈ ਤੂੰ?
ਮੈਂ ਤਾਂ ਮਨਵੀਰ ਹਾਂ, ਤੁਸੀਂ ਕੌਣ?
ਹੁਣ ਮੈਂ ਤੈਨੂੰ ਕੀ ਦੱਸਾਂ ਮੈਂ ਕੌਣ? ਪੈ ਜਾਂਦੇ ਮੈਨੂੰ, ਜਾਂ ਬਾਹਰ ਜਾ ਕੇ ਖੇਡ ਲਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ। ਕਿਸੇ ਕੋਲੇ ਗੱਲ ਨਾ ਕਰੀ।
ਓਏ ਬਾਹਰ ਜਾ ਕੇ ਪਾਲਾ ਬੋਲੀਆਂ, ਕਿਉਂ ਮੇਰਾ ਦਿਮਾਗ ਖਾਈ ਜਾਂਦਾ ਹੁਣ? ਪੈ ਜਾਂਦੇ ਮੈਨੂੰ। ਕੀ ਹੋਇਆ ਤੈਨੂੰ?
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟੂਟੀ। ਅੱਜ ਕੱਲ ਕੁੜੀਆਂ ਦੀ ਬਾਂਦਰ ਵਰਗੀ ਬੁੱਥੀ, ਅੱਜ ਕੱਲ ਕੁੜੀਆਂ ਦੀ।
ਤੂੰ ਨਾ ਮੇਰੇ ਤੋਂ ਥੱਪੜ ਖਾਏਗਾ, ਵਗ ਜਾ ਬਾਹਰ ਜਾ।
ਮੈਂ ਕਿੱਥੇ ਜਾਵਾਂ, ਮੈਂ ਤਾਂ ਘਰੇ ਆਈ ਏ।
ਤੇ ਤੇਰਾ ਘਰ ਫਿਰ ਮੇਰੇ ਸਿਰ ਤੇ ਤਾਂ ਨਹੀਂ ਬੈਠਣਾ, ਜਾਂ ਬਾਹਰ ਜਾ ਕੇ ਖੇਡ ਲਾ।
ਇੱਧਰ ਨੂੰ ਕੁਝ ਜਵਾਕ ਤਾਂ ਦਿਸਦਾ ਨਹੀਂ ਬਾਰੇ।
ਹੁਣ ਤੈਨੂੰ ਮੈਂ ਲਿਆ ਕੇ ਦੇਵਾਂ ਜਵਾਕ?
ਹਾਏ
ਇੱਥੇ ਦੁਬਾਰੇ ਚੱਕ ਲੈ ਕਲੋਜ਼ ਲਾ ਕੇ।
ਹਾਏ, ਕਿੱਡਾ ਸੋਹਣਾ ਬੋਲਿਆ, ਖੇਡਣ ਨੂੰ ਜਵਾਕ ਦਾ ਦਿਸਦਾ ਨੀ।
ਮੈਡਮ ਨੂੰ ਝੱਟ ਦੇ ਟੋਕੇ ਲੈ ਲਓ।
ਐ ਕਹਿੰਦਾ ਦੇਖ, ਜਵਾਬ ਤਾਂ ਕੋਈ ਦਿਖਦਾ ਨਹੀਂ ਕਹਿੰਦਾ।
ਹਾਏ ਮੇਰੇ ਰੱਬਾ, ਮੈਂ ਤਾਂ ਹਾਸਾ ਬੜੀ ਔਖਾ ਕੰਟਰੋਲ ਕਰਿਆ।
ਚੱਲ ਤੂੰ ਐ ਕਰ
ਬਾਕੀ ਸਾਰਾ ਕੁਝ ਕਲੀਅਰ, ਤੈਨੂੰ ਉਹ ਤਾਂ ਗੱਲ ਕਹੀ ਨਹੀਂ।
ਕਿਹੜੀ?
ਉਹ ਪਹਿਲੇ ਕਿਤੇ ਗੁੱਸੇ ਕਾ ਹੁੰਨੇ, ਉਹ ਤਾਂ ਕਹਿ ਨਹੀਂ
ਉਹ ਛੱਡ ਪਰਾਂ ਤੂੰ।
ਹੁਣ ਕਹਿ ਦੀ ਵਿੱਚ ਨੂੰ, ਕਹਿੰਦੇ ਗੁੱਸੇ ਆ ਤਾਂ ਹੁੰਨੇ ਆ, ਠੰਡਾ ਪਾਣੀ ਲਿਆਵਾਂ।
ਮੈਂ ਕਹਿੰਦੀ ਹੁਣ ਮੇਰੇ ਲਾ ਦੇ।
ਉਹ ਮੈਂ ਸੋਨੂੰ ਕਦੋਂ ਕਹਣਾ ਜੀ ਜਵਾਕ ਲਿਆ ਕੇ ਦਿਓ, ਗੁੱਸੇ ਨਾ ਹੋ। ਸੋਨੂੰ ਬੋਲੀ ਹੋਰ ਸੁਣਾਉਣਾ, ਫਿਰ ਕੋਈ ਹੋਰ ਚੱਕ ਲਈ।
ਇੱਕ ਹੋਰ ਬੋਲੀ ਸੁਣਾ ਦੀ ਕੋਈ ਟੁੱਟੀ ਜੀ।
ਉਹ ਤਾਂ ਕੋਈ ਨਾ।
ਊੜਾ ਆੜਾ ਹੀ ਸੁਣਾ ਲਈ ਜੀ, ਇਹ
ਜਿਹੜੇ ਤੈਨੂੰ ਮੈਂ।
ਐ ਲੱਗ ਜੀ ਕਰਨ ਕਹਿ ਦੇ ਗੋਲੀ ਤੇ ਤੁਹਾਨੂੰ ਇੱਕ ਟਿਊਨ ਸੁਣਾਉਣਾ।
ਕਿੱਥੇ ਸੁਣਾ ਲਿਆ।
ਐ ਲੱਗ ਜੀ ਕਰਨ, ਫਿਰ ਮਗਰ ਪਊ।
ਹਾਂ, ਬਸ ਐਂ ਗਾਣ ਲੱਗ ਜੀ ਕੁਛ ਵੀ, ਕੋਈ ਗਾਣਾ ਸੁਣਾਉਣ ਲੱਗ ਜੀ ਜਿਹੜਾ ਉੱਥੇ ਕਹਿੰਦੇ ਦਬ ਦੱਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ।
ਚੱਲ
ਆਊਗਾ ਹੀ ਓਏ, ਦਬਦਾ ਕਿੱਥੇ ਆ?
ਇਹ ਹੁਣ ਇਹਨੂੰ ਕਿੱਥੋਂ ਚੁਕਾਈਏ?
ਹੁਣ ਮੈਂ ਤੇ ਮੈਂ ਚੱਕਦੀ, ਮੇਰੇ ਤੋਂ ਸੀਗਾ।
ਇੱਕ ਮਿੰਟ, ਹਾਂ ਤੁਸੀਂ ਚੱਕੋਗੇ ਹਨਾ, ਤੁਹਾਡਾ ਕਲੋਜ਼ ਲਾਣਾ ਮੈਂ।
ਬੈਠਣਾ, ਜਾਂ ਬਾਹਰ ਜਾ ਕੇ ਖੇਡ ਲਾ।
ਇੱਧਰ ਨੂੰ ਕੋਈ ਜਵਾਕ ਤਾਂ ਦਿਸਦਾ ਨਹੀਂ ਬਾਰੇ।
ਹੁਣ ਤੈਨੂੰ ਮੈਂ ਲਿਆ ਕੇ ਦੇਵਾਂ ਜਵਾਕ?
ਹਾਏ, ਬੜਾ ਸੋਹਣਾ ਬੋਲਿਆ ਇਹ। ਇਹ ਦੀਦੀ ਤੁਹਾਡਾ ਕਲੋਜ਼ ਲਾ ਦਿੰਦੇ ਆ ਵੀ ਹੁਣ ਤੁਹਾਨੂੰ ਮੈਂ ਲਿਆ ਕੇ ਦਵਾਂ ਜਵਾਬ, ਲਾਵਾਂ ਜੀ?
ਚੁੱਪ ਹੋਇਓ ਜੀ।
ਮੈਂ ਤਾਂ ਨਹੀਂ ਬੋਲਣਾ।
ਨਾ ਨਾ, ਤੂੰ ਨਹੀਂ ਬੋਲਣਾ ਹੈਗਾ। ਇਹ ਐਕਸ਼ਨ।
ਹੁਣ ਤੈਨੂੰ ਮੈਂ ਜਵਾਕ ਲਿਆ ਕੇ ਦੇਵਾਂ ਖੇਡਣ ਵਾਸਤੇ? ਜਾਂ ਵਗ ਜਾ ਬਾਹਰ, ਨਾ ਦਿਮਾਗ ਖਾ ਮੇਰਾ।
ਓਕੇ।
ਚੱਲ ਕਹ ਕੋਈ ਨਾ ਜੀ, ਦਿਮਾਗ ਨਹੀਂ ਖਾਂਦਾ, ਕਿਉਂ ਗੁੱਸੇ ਹੁੰਦੇ ਹੋ? ਕਹ ਤੁਹਾਨੂੰ ਵਧੀਆ ਜੀ ਟਿਊਨ ਸੁਣਾਉਣਾ, ਉਹਦਾ ਲੱਗ ਜੀ ਅਟੈਂਡਾ ਟੈਂਡਾ, ਉਹ ਲੱਗ ਜੀ ਜਾਣ ਕੇ ਮੂੰਹ ਨਾਲ ਚੰਗਾ।
ਇੱਧਰ ਨਾ ਜਾ ਕੇ, ਇੱਧਰ ਨਾ।
ਇਸ ਤੋਂ ਬਾਅਦ ਗਾਣ ਤੋਂ ਬਾਅਦ ਫਿਰ ਪੁੱਛੀ, ਕਹਿੰਦੇ ਤੁਸੀਂ ਐਂ ਤਾਂ ਦੱਸੋ ਤਾਂ ਤੁਸੀਂ ਹੈ ਕੌਣ, ਠੀਕ ਹੈ?
ਫੇਰ ਉਹ ਕਹਿਣਗੇ ਤੇਰੀ ਚਾਚੀ ਦੀ ਭੂਆ।
ਫਿਰ ਤੁਸੀਂ ਚਾਹੇ ਦੀਦੀ ਉੱਠ ਕੇ ਬਹਿ ਜਿਓ ਨਾ ਫਿਰ
ਬਾਰਾਂ ਦਾ ਬੋਲੀਆਂ ਸੁਣਾਤੀਆਂ।
ਤੇ ਮੈਂ ਮੈਂ ਕਿਹਾ ਫਿਰ ਮਨਵੀਰ।
ਦੱਸੂਗੀ। ਹਾਂ ਚਲੋ ਕਰੀਏ ਜੀ ਸਟਾਰਟ। ਐਕਸ਼ਨ।
ਹੁਣ ਤੂੰ ਭਾਗ ਜਾ ਕਿਸੇ ਪਾਸੇ, ਨਾ ਦਿਮਾਗ ਖਾ ਮੇਰਾ।
ਗੁੱਸੇ ਕਾ ਹੁੰਦੇ ਹੋ? ਠੰਡਾ ਪਾਣੀ ਲੈ ਦੇਣਾ, ਨਹੀਂ ਠੰਡਾ ਲੈ ਦੇਣਾ।
ਬਸ ਮੇਰੇ ਤਾਂ ਕੀਤੇ ਆ ਠੰਡੇ। ਪਹਿਲਾਂ ਤਾਂ ਤੂੰ ਪਰੇ ਵਗ ਜਾ, ਮੈਂ ਤੈਨੂੰ ਦੱਸਾਂ। ਤੂੰ ਅੱਜ ਮੇਰਾ ਦਿਮਾਗ ਖਾਣ ਨੂੰ ਇੱਥੇ ਆ ਗਿਆ।
ਹੁਣ ਤੂੰ ਥੱਪੜ ਖਾਏਗਾ ਤੇ ਮੈਂ ਦੱਸਤੀ ਗੱਲ, ਜਾ ਵਗ ਜਾ ਇੱਥੋਂ।
ਪਹਿਲਾਂ ਮੈਨੂੰ ਐਂ ਤਾਂ ਲੱਗਦਾ ਤੁਸੀਂ ਕੌਣ ਹੋ?
ਹਾਏ ਹਾਏ ਰੱਬਾ, ਵੀ ਮੈਂ ਤੇਰੀ ਚਾਚੀ ਦੀ ਭੂਆ ਹਾਂ, ਹੋਰ ਕੌਣ ਆ ਮੈਂ? ਦੱਸਿਆ ਨੀ ਤੈਨੂੰ ਘਰਦਿਆਂ ਨੇ?
ਪਰ ਪਹਿਲਾਂ ਬੋਲ ਪਾ।
ਜਾ ਖੇਡ ਲੈ ਜਾ ਕੇ, ਮੇਰੀ ਨੀਂਦ ਖਰਾਬ ਕਰਕੇ ਰੱਖਤੀ ਹੈਗੀ। ਇੰਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ।
ਗੋਲੀਆਂ ਲਿਆ ਦੇਣਾ।
ਜਾ ਲੈ ਜਾ, ਲੈ ਦੇ, ਲੈ ਦੇ ਜਾ, ਨੀਂਦ ਆ ਗਈ।
ਪੈਸੇ।
ਪੈਸੇ ਤੇਰੀ ਚਾਚੀ ਤੋਂ ਲੈ ਜਾ ਤੇ। ਹੁਣ ਪੈਸੇ ਵੀ ਤੈਨੂੰ ਮੈਂ ਦਿਆਂ, ਦਿਮਾਗ ਵੀ ਮੈਂ ਮੇਰਾ ਖਾ ਗਿਆ, ਗੋਲੀਆਂ ਵਾਸਤੇ ਪੈਸੇ ਤੈਨੂੰ ਮੈਂ ਦੇਵਾਂ।
ਚਾਚੀ ਕੀ ਬੈਂਕ 'ਤੇ ਬੈਠੀ ਹੈ।
ਬੇ ਤੂੰ ਤੁਰ ਜਾ, ਹੁਣ ਥੱਪੜ ਖਾਏਗਾ ਤੇ ਬਸ ਪਊਗਾ ਤੇਰੇ ਤੇ, ਮੈਂ ਦੱਸਦੀ ਗੱਲ। ਵਗ ਜਾ ਹੁਣ।
ਬਹੁਤ ਸੋਹਣਾ ਕਰਿਆ ਬਾਈ ਯਾਰ।
ਇੱਕ ਮਿੰਟ, ਕਿੱਥੇ ਗਾਣਾ ਕਿੱਥੇ?
ਇੱਥੋਂ ਉੱਠਣ ਵਾਲਾ ਦੁਬਾਰੇ ਕਰਨਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਇਹ ਗੱਲਾਂ ਤਾਂ ਵਧੀਆ ਚੱਕੀਆਂ ਨਾ, ਗੋਲੀ ਲਿਆ ਦਿੰਦਾ, ਫਲਾਨਾ ਕਰ ਦਿੰਦਾ।
ਹੂੰ।
ਓਏ ਹੋਰ ਫਿਰ ਆ ਬੜੇ ਬਟਨ ਬਟਨ ਨਵੇਂ ਘੈਂਟ।
ਕਹਿੰਦਾ ਦੇ।